ਅੱਛਾ, ਆ ਦੇਖੋ, ਦੁੱਧ ਨੂੰ ਦੇਤੀ ਉਬਾਲੀ, ਫਿਰ ਖਰਾਬ ਹੋ ਜਾਂਦਾ ਜ਼ਿਆਦਾ ਗਰਮੀ ਕਰਕੇ। ਵੈਸੇ ਹੁਣ ਤਾਂ ਠੀਕ ਆ ਫਰਿੱਜ ਵੀ। ਆਟਾ ਗੁੰਨ ਕੇ ਮੂੰਗੀ ਦੀ ਦਾਲ ਬਣਾ ਲਈ, ਤੜਕਾ ਲਾਉਣਾ ਹਲੇ ਇਹਨੂੰ। ਮੀਂਹ ਬਹੁਤ ਪੈ ਰਿਹਾ, ਧੁੰਦ ਪੈ ਰਿਹਾ ਮੀਂਹ। ਬੀਬੀ ਬੈਠੀ ਆ। ਬੀਬੀ ਦਾ ਪਹਿਲਾਂ ਟੀਵੀ ਚੱਲਦਾ ਸੀ, ਹੁਣ ਟੀਵੀ ਬੰਦ ਹੋ ਗਿਆ। ਪਤਾ ਨਹੀਂ ਕੀ ਗੱਲ, ਕੇਬਲ ਭੱਜ ਗਈ। ਮੀਂਹ ਦੇਖੋ ਬਾਹਰ ਕਿੰਨਾ ਪੈ ਰਿਹਾ। ਲਵਲੀ ਸੁੱਤੀ ਪਈ ਆ। ਕੀ ਕਰਦੇ ਸਾਰੇ? ਆਵਾਜ਼ ਬਹੁਤ ਘੱਟ ਆ ਰਹੀ ਆ। ਆ ਦੇਖੋ ਮੀਂਹ, ਕਿੰਨਾ ਪਾਣੀ ਖੜ ਗਿਆ। ਦੇਖੋ ਦੁੱਧ ਦੇ ਕਿੰਨਾ ਬਹੁਤ ਆ ਗਿਆ, ਬਹੁਤ ਜ਼ਿਆਦਾ ਮੀਂਹ ਪੈ ਗਿਆ। ਵਧੀਆ ਹੋ ਗਿਆ, ਗਰਮੀ ਗਈ। ਅੱਜ ਹੈਗੀ ਤਰੀਕ ਮੇਰੇ ਖਿਆਲ ਚ ਚੌਦਾਂ ਚੌਦਾਂ ਤਰੀਕ ਆ, ਦਿਨ ਸੋਮਵਾਰ ਆ। ਤੇ ਮੇਰੇ ਖਿਆਲ ਟਾਈਮ ਮੈਂ ਦੇਖਿਆ ਨਹੀਂ, ਸਾਢੇ ਅੱਠ ਹੋ ਗਏ, ਪੌਣੇ ਨੌ ਹੋਣ ਵਾਲੇ ਨੇ। ਚਲੋ ਜੀ, ਆਟਾ ਗੁੰਨ ਲਿਆ, ਹੁਣ ਆਪਾਂ ਲਾਉਂਦੇ ਹਾਂ ਰੋਟੀ। ਇਹ ਨਹਾਉਣ ਗਏ ਵੇ ਨੇ ਮੀਂਹ 'ਚ, ਪਤਾ ਨਹੀਂ ਕਿੱਥੇ ਨੇ, ਹੈ ਨਹੀਂ। ਬਹੁਤ ਬੱਦਲ ਆਇਆ ਸੀ। ਚਲੋ ਹੁਣ ਮਿਲਦੇ ਹਾਂ ਬਾਅਦ ਚ।
ਲਓ ਜੀ, ਅੱਜ ਸਬਜ਼ੀ ਸੁਬਜ਼ੀ ਹੈ ਨਹੀਂ ਕੋਈ ਬਣਾਉਣ ਨੂੰ। ਸਬਜ਼ੀ ਦੇਖਦੇ ਹਾਂ ਕੀ ਲੈ ਕੇ ਆਈਏ। ਦੇਖਦੇ ਹਾਂ ਆਲੇ ਦੁਆਲੇ ਨੂੰ ਨੱਠ ਭੱਜ ਕੇ। ਬਾਹਰ ਕਈ ਵਾਰ ਅੱਜ ਹੈਗੀ, ਕਈ ਵਾਰ ਮੀਂਹ ਆ ਲਿਆ। ਲਾਈਟਾਂ ਲੂਟਾਂ ਬੰਦ, ਫਾਲਤੂ ਲਾਈਟਾਂ ਚੱਲੀ ਜਾਂਦੀਆਂ ਨੇ। ਆਪਾਂ ਕਰਦੇ ਹਾਂ ਗੱਡੀ ਸਟਾਰਟ ਤੇ ਮੰਤਰੀ ਜੀ ਆਏ ਨੇ ਆ, ਫਿਰ ਜਾ ਕੇ ਦੇਖਦੇ ਹਾਂ ਕਿੱਧਰ ਨੂੰ ਚੱਲੀਏ। ਹਵਾ ਐਨ ਫੁੱਲ ਚੱਲਦੀ ਆ, ਮਾਰੋ ਮਾਰ। ਖੁੱਲ ਜਾ ਛਿਮ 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 ਛਿਮ, ਟੈਟ ਆ ਥੋੜੀ ਜੀ। ਹੋ ਇਹ ਲਾਈ ਹੋਈ ਆ ਮੱਛਰਦਾਨੀ ਜੀ, ਮੱਛਰ ਮੱਖੀਆਂ ਤੋਂ ਆਉਣ ਤੋਂ।
ਲੱਗ ਗਿਆ ਲਵੇ ਕੰਮ। ਚੱਲ ਚੱਲ, ਗੇਟ ਵੀ ਖੋਲਦੀ, ਫਿਰ ਸਟਾਰਟ ਕਰੀਏ ਆਪਾਂ। ਲਾਤਾ ਕਿਸਾਨੀ ਝੰਡਾ ਪਿਆ ਤੇ ਇੱਕ ਮੈਂ ਚੱਲ ਲਾ ਦਿੰਦੇ ਹਾਂ, ਲਿਆ ਕੇ ਰੱਖਿਆ ਉੱਪਰ। ਨਿਸ਼ਾਨ ਸਾਹਿਬ ਵੀ ਬਲਣ ਵਾਲਾ ਆਪਣਾ, ਉਹ ਵਾਲਾ, ਉਹ ਵੀ ਰੰਗ ਜਿਹਾ ਛੱਡ ਗਿਆ ਮੀਂਹ ਮੂੰਹ ਚ। ਸਬਜ਼ੀ ਐਤਕੀ ਆ ਬੇਲਾਂ ਜਿਹੀਆਂ ਲਾਈਆਂ ਤੀ, ਆਹ ਚਾਰ ਬੇਲਾਂ ਤੀ। ਪਹਿਲਾਂ ਤਾਂ ਆਹ ਚੜੀ ਉੱਪਰ ਨੂੰ, ਉਹ ਉੱਪਰ ਜਾ ਕੇ ਟੀਸਾ ਛੱਡ ਕੇ ਸੁੱਕ ਗਈ। ਫਿਰ ਆਹ ਆਈ ਫਟਾਫਟ ਇੱਥੇ ਤੱਕ ਆ, ਇੱਥੇ ਲਾ ਕੇ ਜ਼ੋਰ ਲਾ ਗਿਆ। ਇੱਕ ਉੱਧਰ ਨੂੰ ਚੱਲ ਪਈ, ਉਹ ਕਦੇ ਪੱਤੇ ਕੱਢ ਲੈਂਦੀ ਆ, ਕਦੇ ਟੂਸੇ ਕੱਢ ਲੈਂਦੀ ਆ, ਕਦੇ ਫੁੱਲ ਜੇ ਕੱਢ ਲੈਂਦੀ ਆ। ਬਸ ਚਲੋ, ਆਹ ਦੇ ਤਿੰਨ ਚਾਰ ਬੂਟੇ ਬਹੁਤ ਹੁਣ ਨੂੰ ਤਾਂ ਬਹੁਤ ਪਹਿਲਾਂ ਵਾਲਾ ਉਹ ਲੱਗਣ ਲੱਗ ਜਾਂਦੀਆਂ। ਆਹ ਲਾਈ ਹੋਈ ਆਪਾਂ ਨੇ ਉਹ ਕਾਲੇ ਅੰਗੂਰਾਂ ਦੀ ਵੇਲ, ਇਹ ਤੇ ਵੀ ਸਪਰੇਅ ਕਰਨ ਵਾਲੀ ਆ। ਪੱਤਿਆਂ ਨੂੰ ਲੱਗੇ ਹੋਏ ਨੇ, ਪੱਤੇ ਖਰਾਬ ਹੋ ਰਹੇ ਨੇ, ਆਹ ਤੇ ਜਾਲੀਆਂ ਜਿਹੀਆਂ ਬਣਾ ਰਹੇ ਨੇ। ਆਹ ਮੀਚਰ। ਚਲੋ ਆਪਾਂ ਸਟਾਰਟ ਕਰੀਏ ਤਾਂ ਹੀ ਮੰਤਰੀ ਆਊ। ਕਿਹੜਾ ਫੋਨ? ਲੈ,
ਮੈਂ ਸਾਰੇ ਲੱਭ ਲਏ ਫੋਨ।
ਮੇਰੇ ਕੋਲ ਨਹੀਂ ਨਾ ਲੱਭਿਆ।
ਹਾਂ।
ਮੈਂ ਸਟਾਰਟ ਕਰਦਾ।
ਚਲੋ ਜੀ, ਚੱਲੀ
ਚੱਲ ਤਾਂ ਰਹੇ ਹਾਂ
ਚੱਲੀਏ ਆਪਾਂ।
ਔਰ ਮਾੜਾ ਮੋਟਾ ਘੁੰਮੇ ਆਈਏ।
ਕਈ ਦਿਨ ਹੋ ਗਏ ਵੀਡੀਓ ਨਹੀਂ ਬਣਾਈ ਹੈਗੀ, ਕਾਹਦੀ ਬਣਾਵੇ
ਬਣਾਉਂਦੇ ਹੀ ਨਹੀਂ ਹੈਗੇ। ਜਾਨੂੰ ਚੀਜ਼ਾਂ ਬਣ ਜਾਂਦੀਆਂ ਨੇ, ਜਾਨੂੰ ਕਹਿੰਦੇ ਵੀਡੀਓ ਬਣਾਉਣੀ ਸੀ।
ਜੀ, ਨਹੀਂ ਕਰਦਾ ਕੋਈ ਚੀਜ਼ ਨਹੀਂ ਬਣਾਈ ਹੁਣ ਤਾਂ।
ਆ ਸਾਡੇ ਕੈਲੀਫੋਰਨੀਆ ਲਵੇ
ਹੂੰ
ਕਰੀ ਮੁਰਲਾ ਕੈਮਰਾ ਦਿਖਾ।
ਆ ਜੀ ਕੈਲੀਫੋਰਨੀਆ, ਇੱਥੇ ਆਉਣ ਤਾਂ ਦੇ ਦਿੰਦੇ ਨੇ, ਜਦ ਬਣ ਜੂ ਪਾਵਾਂਗੇ। ਆਹ ਬਹੁਤ ਕੁਝ ਬਣਨਾ ਕਹਿੰਦੇ ਇੱਥੇ। ਆ ਗਿਆ ਬਖਸ਼ੀਆ, ਬਖਸ਼ੀ ਵਾਲਾ।
ਇੱਥੇ ਵੀ ਹੁਣ ਬਣਾ ਰਹੇ ਨੇ ਆ ਸੀਵਰੇਜ ਦਾ ਸਿਸਟਮ। ਇੱਥੇ ਸੜਕ ਤੇ ਪਾਣੀ ਟੁੱਟੀ ਜਾਂਦਾ ਸੀ, ਰਹੀ ਜਾਂਦਾ ਸੀ ਨਾਲੀਆਂ ਜਿਹੀਆਂ ਉਹ।
ਆ ਉਰੇ ਹਨੇ ਆ ਢੇਰੀਆਂ ਜਿਹਾ ਤਾਂ ਹੀ ਲਾ ਰੱਖੀਆਂ ਨੇ।
ਹੋਰ ਹਾਂ, ਪੈਪ, ਹਾਂ, ਪੈਪ ਦੱਬਦੇ।
ਸਾਡਾ ਬਖਸ਼ੀ ਵਾਲਾ ਆਲੇ ਦੁਆਲੇ ਆ ਦੁਕਾਨਾਂ ਨੇ, ਸਭ ਕੁਝ, ਸਬਜ਼ੀ ਸੁਬਜੀ ਸਾਰਾ। ਵੈਸੇ ਘੱਟ ਹੀ ਲੈਂਦੇ ਹਾਂ ਅਸੀਂ ਇੱਥੋਂ ਬਖਸ਼ੀ ਵਾਲੇ ਤੋਂ, ਚੀਜ਼ ਵਧੀਆ ਨਹੀਂ ਹੁੰਦੀ ਇੰਨੀ। ਸਾਡੇ ਗੁਰਦੁਆਰਾ ਸਾਹਿਬ। ਆਪਾਂ ਨੇ ਲੈ ਲਈ ਸਬਜ਼ੀ। ਆਪਾਂ ਨੇ ਤਾਂ ਸਬਜ਼ੀ ਦੀ ਵੀਡੀਓ ਬਣਾਈ ਹੋਈ ਨਹੀਂ, ਵੀਡੀਓ ਬਣਾਉਣੀ ਭੁੱਲ ਗਏ ਜਾਂਦੇ, ਭੁੱਲ ਜਾਂਦੇ ਹਾਂ ਅਸੀਂ ਹਨੀ। ਸਬਜ਼ੀ ਲੈ ਲਈ, ਟਮਾਟਰ ਲੈ ਲਏ ਤੇ ਘੀਆ ਲੈ ਲਿਆ ਤੇ ਸੇਬ ਲੈ ਲਏ।
ਹੂੰ।
ਲੋ ਜੀ, ਅਸੀਂ ਮੰਗਾਏ ਸੀ ਪੀਜ਼ਾ ਜ਼ੋਮੈਟੋ ਚੋਂ।
ਪੀਜ਼ਾ ਜਮੈਟੋ ਤੋਂ ਆ ਦੇ ਆ, ਪਤਾ ਨਹੀਂ ਕੀ ਕੀ ਦਿੱਤਾ ਇਹਨਾਂ ਨੇ। ਆਹ ਬੱਲਾ,
ਚੇਪੀਆਂ ਹੀ ਚੇਪੀਆਂ।
ਇਹ ਤਾਂ ਪੀਜ਼ਾ ਖਤਮ ਹੋ ਜੂ। ਉਹ ਨੌ ਕੱਟਣੀ ਚੱਕ ਉੱਥੋਂ। ਖੁੱਲਦਾ ਹੀ ਬੜਾ ਔਖਾ ਇਹ ਤਾਂ।
ਹੋਰ ਇਹਦਾ ਇਹ ਤਾਂ ਚੱਕਰ ਹੁੰਦਾ।
ਇਹ 'ਚ ਕੀ ਹੁੰਦਾ?
ਇਹਦੇ ਵਿੱਚ ਉਹੀ ਨਹੀਂ ਖੋਲੋ।
ਪਹਿਲਾਂ ਤਾਂ ਚੇਪੀਆਂ ਚੇਪੀਆਂ ਦਾ ਖਤਮ ਕਰਿਆ ਹੁੰਦਾ ਇਹ।
ਹੋਰ ਪਹਿਲੇ ਵੀ ਚੇਪੀਆਂ ਕਰੋ। ਆਹ ਆਹ ਤੇ
ਅੱਛਾ, ਨੂਣ, ਮਿਰਚ, ਮਸਾਲਾ।
ਹੋਰ ਨੂਨ, ਮਿਰਚ, ਮਸਾਲਾ ਖੋਲ ਕੇ ਦੇਖੋ।
ਟੈਂ ਟੈਂ ਟੈਂ।
ਵਾਓ।
ਇੱਥੇ ਕੀ ਕੀ ਭੁੱਕੀ ਆ ਪਹਿਲਾਂ?
ਹੂੰ।
ਹੁਣ ਇਹਨਾਂ ਨੂੰ ਵੱਢੀ ਜਾਓ।
ਹੋਰ ਇਹੀ ਤਾਂ ਆਪਾਂ ਨੂੰ ਕੰਮ ਆ। ਇਸ ਮਸਾਲੇ ਮਸੂਲੇ ਪਾਤੇ।
ਆਹ ਕੀ ਆ?
ਇਹ ਸੌਸ ਹੈ।
ਲਓ ਵੀ ਖਾਈਏ ਹੁਣ। ਫੋਟੋ ਖਿੱਚ ਲੈ ਇੱਕ।
ਹਾਂ।
ਆ ਜਾ, ਖਾਣਾ ਪੀਜ਼ਾ।
ਕੀ?
ਪੀਜ਼ਾ
ਸਬਜ਼ੀ ਹੋ ਗਈ ਤਿਆਰ।
ਹੋ ਗਈ।
ਹਾਂ, ਰੋਟੀ ਰਹਿ ਗਈ ਬਾਅਦ ਚ। ਮੈਂ ਮਾੜਾ ਮੋਟਾ ਖਾਊਂਗੀ, ਮੈਂ ਇੰਨਾ ਕਿਹੜਾ ਢਿੱਡ ਕਰਦਾ।
ਬਸ ਫਿਰ ਉਹ ਪੋਪੋ ਖਾ ਲੂ ਬਾਕੀ। ਘੈਂਟ ਆ ਵੈਸੇ।
ਓਹੋ, ਗਰਮੀ ਬਹੁਤ।
ਬਹੁਤ ਟੇਸਟੀ ਆ।
ਟੇਸਟੀ ਵੱਧਾ ਇਹ ਭਾਜੀ, ਤਾਂ ਮਸਾਲੇ ਮਸੂਲੇ ਪਾ ਲਏ।
ਮਸਾਲਾ ਤੁਸੀਂ ਖਾ ਲਿਆ?
ਹੂੰ।
ਆਹ ਸਾਰਾ ਖਾ ਲਓ। ਆਈ।
ਹਮ। ਐ ਬੇਬੀ ਜੀ, ਆ ਖਾਵਾਂ ਕਿ ਨਾ? ਪਤਾ ਡਰ ਲੱਗਦਾ ਇਹ ਚੀਜ਼ਾਂ ਖਾਣ ਨਾਲ ਫਿਰ ਖਰਾਬ ਹੋ ਜਾਂਦਾ, ਪੇਟ ਖਰਾਬ ਕਰਦਾ ਹੈ।
ਨਹੀਂ, ਤੂੰ ਖਾ ਕੇ ਦੱਸ ਕਿਵੇਂ ਲੱਗਦਾ। ਜੇ ਆ ਮਸਾਲੇ ਮਸੂਲੇ ਸਾਰੇ ਪਾ ਦੇ, ਜਿੰਨੀ ਇੱਕ ਦੋ ਪੁੜੀਆਂ ਦਿੱਤੀਆਂ ਤੀ।
ਹੂੰ।
ਹੂੰ।
ਵਧੀਆ, ਟੇਸਟੀ ਹੈ।
ਚਲੋ ਵੀ ਅੱਗੇ ਤੋਂ ਵੀ ਮੰਗਾਇਆ। ਇਹ ਸਾਡੇ ਨਾ ਇਹ ਉਹ ਚੱਲਦੀ ਹੁੰਦੀ ਆ ਆਫਰ ਬੁੱਧਵਾਰ ਨੂੰ, ਉਹ ਫਿਰ ਅਸੀਂ ਮੰਗਾ ਲੈਂਦੇ ਹਾਂ।
ਹੂੰ, ਹੈਂਗਰੀ ਪੁਆਇੰਟ ਦੇ ਵਿੱਚੋਂ।
ਹਾਂ, ਹੰਗਰੀ ਪੁਆਇੰਟ ਚੋਂ। ਫਿਰ ਠੀਕ ਆ। ਲਓ ਜੀ, ਆਪਾਂ ਚਾਹ ਮਿਲਿਆ ਛੋਟੇ ਜਿਹੇ ਨੂੰ, ਹਨਾ?
ਦੇਖ ਲਾ ਕੀ ਦੇਖ ਰਿਹਾ ਸੀ ਉਹ।
ਕੌਣ?
ਉਹ ਛੋਟਾ ਜਿਹਾ ਕੋਕੋ ਮੈਨ, ਕੋਕੋ ਮੈਨ, ਕੋਕੋ ਮੈਨ, ਪਤਾ ਨਹੀਂ ਕੀ।
ਕੋਕੋ ਕੋਕੋ ਮੋਨਲ, ਪਤਾ ਨਹੀਂ ਕਿਹੜੇ ਮੋਨਲ ਨੇ। ਸਾਰੇ ਜਿੰਨੇ ਵੀ ਛੋਟੇ ਛੋਟੇ ਨਿਆਣੇ ਨਾ ਬੈਠਦਾ ਹੋਵੇ, ਉਹਨੂੰ ਲਾ ਕੇ ਬਿਠਾ ਦਿਓ ਬਸ।
ਮੈਂ ਕਈ ਕਈ ਜਵਾਕ ਦੇਖ
ਉਹ ਜਦ ਐ ਟੇਰ ਲਾ ਕੇ ਬਸ, ਚਾਹੇ ਕੁਛ ਕਹਾ, ਫੇਰ ਨਹੀਂ ਦੇਖਦੇ, ਉਹੀ ਦੇਖੀ ਜਾਂਦੇ ਨੇ।
ਉੱਧਰ ਅੰਗੂ ਉਹ ਵੀ ਦੇਖਦਾ, ਉੱਧਰ ਬੁਗਨੀ ਦੀ ਕੁੜੀ, ਉੱਧਰ ਜਗਦੀਪ ਦਾ ਮੁੰਡਾ ਸਮਰੱਥ, ਸਾਰੇ ਇਹੀ।
ਹਾਂ,
ਇੱਧਰੋਂ ਆਹ ਛੋਟਾ ਜਿਹਾ ਹੁਣ।
ਉਹ ਸਾਰੇ ਨਿਆਣਿਆਂ ਨੂੰ ਐ ਨਹੀਂ ਪਤਾ ਕੀ ਪਾਇਆ ਹੋਇਆ ਉਹ ਚ, ਜਦੇ ਐ ਟਿਕ ਟਕੀ ਲਾ ਕੇ ਬੈਠ ਜਾਂਦੇ ਨੇ।
ਹੂੰ।
ਉਧਰ ਕੀ ਹੁੰਦਾ?
ਹੈਗੀ ਆ ਉਹ ਕੁੜੀ, ਕਿੰਨਾ ਸੋਹਣਾ ਸੂਟ ਪਾਇਆ ਹੈ।
ਬਾਏ।
ਖਾ ਕੇ ਪੀਜ਼ਾ ਕਹਿੰਦੀ ਕਿੱਥੇ ਪੀਜ਼ਾ ਖਾਣ ਜਾ ਰਹੇ ਆ ਦੁਬਾਰਾ।
ਕਿੱਥੇ ਜਾ ਰਹੇ ਹੋ?
ਪੀਜ਼ਾ ਖਾਣ ਜਾ ਰਹੇ ਆ ਅਸੀਂ।
ਪੀਜ਼ਾ ਹਾਜ਼ਮ ਕਰਨ ਜਾਂਦੇ ਆ।
ਨਾ ਹਾਜ਼ਮ ਸੱਚੋਂ।
ਕਿੱਥੇ ਨੂੰ, ਕਿੱਧਰ ਨੂੰ?
ਕਿਤੇ ਨਹੀਂ ਜਾਂਦੇ, ਇੱਥੇ ਤਾਂ ਗਿੱਲਾ ਉਹ ਪਿਆ, ਹਲੇ ਨਹੀਂ ਜਾਂਦੇ। ਥੋੜੇ ਦਿਨ ਨੂੰ ਆ ਬੱਦਲ ਬੁੱਦਲ ਜਿਹਾ ਹਟੇ, ਫੇਰ ਬਸ ਸ਼ੁਰੂ ਕਰਦੇ ਆ ਦੁਬਾਰਾ।
ਕਿੱਥੇ?
ਉਧਰ ਅੱਗੇ ਘੁੰਮਣ
ਹਾਂ ਹਾਂ,
ਜਾਇਆ ਕਰਾਂਗੇ।
ਕੀ ਪਤਾ ਕਿੱਧਰੋਂ ਟੂਰ ਕੱਢਦੀ ਐ ਫੋਰਚੂਨਰ।
ਲੈ।
ਦਾਦੂ, ਮੇਰੇ ਤਾਂ ਵੀ ਅਗਲੇ ਬੁੱਧਵਾਰ ਦੀ ਛੁੱਟੀ ਆ, ਮੈਨੂੰ ਡਾਕਟਰ ਨੇ ਬੁਲਾਇਆ ਮੈਂ ਦਵਾਈ ਲੈਣ।
ਆਓ ਦਸ ਦਿਨ ਵਾਸਤੇ, ਦਸ ਦਿਨ ਵਾਸਤੇ ਆ।
ਹੂੰ
ਦਸ ਦਿਨ ਦਾ ਟੂਰ ਆ ਜਿੱਧਰ ਜਾਣਾ,
ਹੂੰ
ਨਾ ਇਹ ਤਾਂ ਕਹਿੰਦੀ ਮੈਂ ਡਾਕਟਰ ਨੇ ਬੁਲਾਇਆ ਬੁੱਧਵਾਰ ਨੂੰ।
ਮਹੀਨੇ ਦਾ ਟੂਰ ਆ।
ਹਾਏ, ਮਹੀਨੇ ਦੀ ਛੱਤ, ਮਹੀਨੇ ਚ ਤੇ ਤੀਹ ਦਿਨ ਹੁੰਦੇ ਨੇ।
ਜੇ ਛੁੱਟੀਆਂ ਲੈ ਸਕਦੇ ਲੈ ਲੈ, ਨਹੀਂ ਮੈਂ ਉਹਨੂੰ ਉਹਨੂੰ ਕਹਿ ਦਿੰਦੇ ਆ ਮਿੱਠੂ ਨੂੰ ਵੀ ਮਿੱਠੂ ਤੂੰ ਲੈ ਲੇਂਗੀ।
ਇੱਕ ਮਹੀਨੇ ਦੀ ਛੁੱਟੀ ਲੈ ਲਾ ਫਿਰ ਚੱਲਾਂ।
ਪ੍ਰਿੰਸੀਪਲ ਮੈਡਮ ਤੋਂ ਸਿੱਧਾ ਇਹ ਪ੍ਰਿੰਸੀਪਲ ਨੇ,
ਪ੍ਰਿੰਸੀਪਲ ਮੈਡਮ ਤੋਂ ਘੱਟ ਪੈਣਗੇ, ਉਹ ਜਿਹੜੀ ਉਹ ਤੇਰੇ ਸਰਪੰਚ ਨਹੀਂ ਬਣੀ ਉਹ ਤੋਂ ਵੱਧ ਪੈਣਗੇ।
ਮਿੱਠੂ
ਹਾਏ ਪ੍ਰਿੰਸੀਪਲ ਮੈਡਮ ਨੇ, ਹਾਏ ਮੈਂ ਅੱਜ ਆਈਡੀ ਕਾਰਡ ਨਹੀਂ ਪਾਈ, ਹਾਏ ਪ੍ਰਿੰਸੀਪਲ ਮੈਡਮ ਨੇ ਮੇਰੇ ਸਟੇਜ ਤੇ ਖੜਾ ਕੇ ਮੇਰੇ ਤੇ ਲੈਕਚਰ ਦੇਣ ਲੱਗ ਗਏ, ਕਹਿੰਦੀ ਆਹ ਜੀ ਸੋਨਾ ਆਈਡੀ ਕਾਰਡ ਦੀ ਬਣੇ। ਮੈਂ ਕਿਹਾ ਮੈਡਮ ਮੈਂ ਕੀ ਕਰਾਂ, ਮੇਰੇ ਬੈਗ 'ਚ ਰਹਿ ਗਿਆ
ਯਾਰ ਦੋ ਸੌ ਦਾ ਸੂਟ ਵਧੀਆ ਚੱਲ ਗਿਆ, ਵਧੀਆ ਇਹ।
ਕੀ ਨੇ?
ਆਈਡੀ ਕਾਰਡ।
ਅੱਛਾ, ਤੂੰ ਤਾਂ ਬੈਗ ਵੀ ਉਰੀ ਧਰ ਜਾ, ਉੱਥੇ ਕਿਹੜਾ ਪੜਨਾ ਹੁੰਦਾ ਤੈਂ।
ਹੋਰ ਲੈ ਪੜ੍ਹਦੀ ਹੁੰਨੀ ਆ।
ਜ਼ੀਰੋ ਤਾਂ ਲੈਣੀ ਆ
ਕਿੰਨੇ ਨੰਬਰ ਲੈ ਕੇ ਆਈ ਤੇ? ਅੱਛਾ ਕੱਲ
ਅੱਜ ਕੱਲ ਕੱਲ ਮੈਂ ਲੈ ਕੇ ਆਈ ਜ਼ੀਰੋ ਪੁਆਇੰਟ ਪੰਜ,
ਅੰਡਾ
ਅੱਧਾ ਨੰਬਰ,
ਜ਼ੀਰੋ ਪੁਆਇੰਟ ਪੰਜ
ਅੱਧਾ ਨੰਬਰ।
ਬਹੁਤ ਆ, ਜ਼ੀਰੋ ਤਾਂ ਨਹੀਂ ਹੈਗੇ।
ਹੋਰ
ਵੀਡੀਓ ਬਣਾ ਰਹੀ।
ਨਹੀਂ, ਪਹਿਲਾਂ ਮੇਰੇ ਦੇ ਪੰਦਰਾਂ ਦੇ ਵਿੱਚੋਂ ਮੇਰੇ ਦਸ ਤੋਂ ਘੱਟ ਨਹੀਂ ਆਉਂਦੇ ਸੀ।
ਆਹਾ ਦੇਖੀ ਉਹ ਮੁੜਿਆ ਵਾ ਤੇਰਾ ਪੱਲਾ।
ਚਲੋ ਹਵਾ ਬਹੁਤ ਵਧੀਆ ਚੱਲੇ। ਪੂਪੂ ਬਾਹਰ ਪਈ ਅੱਜ ਆਪਾਂ ਇੱਥੇ ਇੱਥੇ
ਹੂੰ ਇੱਥੇ ਤਾਂ ਜਮੇ ਮੱਛਰ ਜ਼ਿਆਦਾ ਹੇਠ
ਹਾਏ ਮੱਛਰਾਂ ਨੇ ਖਾ ਜਾਣਾ।
ਨਾ ਮੱਛਰਦਾਨੀ ਲਾ ਕੇ, ਮੱਛਰ ਨਹੀਂ ਤੇਰੇ
ਹੋਰ ਸੱਪ
ਜਦ ਉਹ ਲਮਕਾਏਗਾ ਚੱਪਲਾਂ ਇੱਥੇ ਨਾ ਪੈਰ ਤੇ ਉਹ ਕਰੇਗਾ ਜਦੀ ਇੰਨਾ ਮੱਛਰ ਖਾ ਜੂ।
ਰਲਣ ਦਿੰਦਾ। ਨਾ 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 ਕੇਰਾਂ ਅਸੀਂ ਵੜ ਕੇ ਕਿਹੜਾ ਬਾਹਰ ਨਿਕਲਣਾ।
ਹੂੰ
ਮੱਛਰਦਾਨੀ ਲਾ ਕੇ, ਮੱਛਰਦਾਨੀ ਦੇ ਨਾਲ ਨਾ ਕੱਪੜਾ ਲਾ ਜੇ, ਬਸ ਬਾਹ ਨਾ ਲੱਗੇ।
ਸੱਪ ਸੁੱਪ ਹੁੰਦਾ ਵੀ।
ਆਹੋ ਕਿਉਂ ਨਹੀਂ ਵੜਦਾ ਹੈਗਾ ਉਹ।
ਸੱਪ ਨਹੀਂ ਮੱਛਰਦਾਨੀ 'ਚ ਨਹੀਂ ਵੜਦਾ ਹੁੰਦਾ। ਕੀ ਉਹ ਟੈਂਟ ਲਿਆਈਏ ਆਪਾਂ, ਉਹ ਜਿਹੜੇ ਲਾਉਂਦੇ ਹੁੰਦੇ ਨੇ ਪਰਬਤ ਰੋਹੀ, ਟੈਂਟ ਲਿਆ ਕੇ ਉਹ ਲਾ ਲੈਣੇ।
ਅਸੀਂ ਨਾ ਇੱਕ ਬੜਾ ਸਾਰਾ ਮਾਲ ਦੇਖਿਆ ਇੱਥੇ ਜੀਰਕਪੁਰ ਆ ਉਹ,
ਹੂੰ ਜੀਰਕਪੁਰਾ।
ਹੂੰ
ਉੱਥੇ ਐਡਾ ਬੜਾ ਮਾਲ ਆ।
ਜ਼ੀਰਕਪੁਰ,
ਹਾਂ
ਹੂੰ
ਹਾਂ ਮੈਂ ਗਈ ਹੋਈ ਹਾਂ ਇੱਕ ਵਾਰੀ।
ਉੱਥੇ ਕਿੱਥੇ ਕੋਈ ਵੀ ਨਹੀਂ ਗਿਆ।
ਤੇਰਾ ਸਿਰ ਗਏ, ਤੂੰ ਕਿੱਥੇ ਗਈ ਆ?
ਮੈਂ ਗਈ ਹੋਈ ਹਾਂ।
ਸਾਰੀ ਚੀਜ਼ ਮਿਲਦੀ ਉੱਥੇ, ਕੱਪੜੇ, ਜਾਕਟਾਂ,
ਉੱਥੇ ਤਾਂ ਜੇ
ਆਂਟੀ ਪਤਾ ਮੈਨੂੰ,
ਬੂਟ, ਉਹ ਟੈਂਟ ਬੜੇ ਬੜੇ, ਛੋਟੇ ਬੜੇ, ਗਿਆਰਾਂ ਹਜ਼ਾਰ ਬਾਰਾਂ ਹਜ਼ਾਰ,
ਮੈਂ ਇੱਕ ਵਾਰ ਗਈ ਹੋਈ ਹਾਂ।
ਕੈਂਪਿੰਗ ਕਰਨ ਵਾਲੇ ਸਾਰੇ ਨੇ।
ਸਾਰਾ ਕੁਛ ਆ ਉੱਥੇ। ਜਾਣਾ ਹੁਣ ਅਸੀਂ ਨੇ।
ਮੈਂ ਗਈ ਹੋਈ ਹਾਂ ਜਦੋਂ ਮੈਂ ਉੱਥੇ ਠੋਲ ਗਈ ਹੋਈ ਸੀ ਨਾ।
ਤੈਂ ਜਾਣਾ ਜੇ ਤੈਂ ਜਾਣਾ ਤਾਂ ਤਾਂ ਟਿਕਟ ਬੁੱਕ ਕਰਾ ਦੇ ਦਾਦੂ ਕੋਲ, ਨਹੀਂ ਅਸੀਂ ਜਾਣਾ ਤੈਨੂੰ।
ਕਿੱਥੇ? ਜ਼ੀਰਕਪੁਰ ਬਾਹਰਲੀ ਕੰਟਰੀ ਚ?
ਹਾਂ ਬਾਹਰਲੀ ਕੰਟਰੀ ਚ ਨਹੀਂ, ਉੱਥੇ ਸਮਾਨ ਲੈ ਜਾਣਾ, ਬੜਾ ਸਾਰਾ ਮਾਲ ਆ ਜਮੂਰੇ ਤੋਂ ਲੈ ਕੇ ਉੱਥੋਂ ਤੋਂ ਲੈ ਕੇ
ਬਾਹਰਲੀ ਕੰਟਰੀ ਆ।
ਉਹ ਜੀਰਕਪੁਰਾ
ਨਾ ਉੱਥੇ ਸਮਾਨ ਇਹੋ ਜਿਹਾ ਨਾ,
ਫਿਰ ਉਹ ਤਾਂ ਕੋਈ ਹੋਰ ਹੋਣਾ ਵੀ, ਇੱਕ ਹੋਰ ਆ ਠੋਲ ਤੋਂ ਥੋੜਾ ਜਿਹਾ ਬਸ ਦੂਰ ਉੱਥੇ।
ਪਤਾ ਕੀ ਆ, ਤੂੰ ਮੇਰੀ ਤਾਂ ਸੁਣਦੀ ਨਹੀਂ ਯਾਰ। ਪਤਾ ਉੱਥੇ ਕੀ ਆ, ਜਿਹੜਾ ਉਹ ਕੋਟ ਲੈਣਾ ਤਾਂ ਸੱਤ ਹਜ਼ਾਰ, ਬਾਰਾਂ ਹਜ਼ਾਰ, ਤੇਰਾਂ ਹਜ਼ਾਰ, ਚੌਦਾਂ ਹਜ਼ਾਰ, ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ, ਵੀਹ ਹਜ਼ਾਰ ਲੈ ਜੀ ਤੂੰ ਇੱਥੋਂ ਜਿੰਨਾ ਮਰਜ਼ੀ ਸਮਾਨ ਲਿਆਈ।
ਆ ਉਹ ਟੈਂਟ ਲੈ ਕੇ ਆਉਣਾ ਇੱਕ ਬੜਾ ਸਾਰਾ। ਉੱਥੇ ਕੁਰਸੀਆਂ ਵੀ ਪਈਆਂ ਨੇ ਜਿਹੜੀਆਂ ਇੱਕਣਾ
ਕੈਂਪਿੰਗ
ਕੈਂਪਿੰਗ ਵਾਲੇ, ਹਾਂ।
ਇਕੱਠੀਆਂ ਕਰ ਲੈਂਦੇ ਆਪਾਂ। ਇੱਕ ਐਵੇਂ ਵੀ ਗੱਬੇ ਰੱਖ ਕੇ ਮੇਜ਼ ਜਿਹਾ ਵੀ ਹੁੰਦਾ ਇਕੱਠਾ ਕਰਨ ਵਾਲਾ, ਬੈਗ ਬੂਗ ਉਹ ਚ ਪੈ ਜਾਂਦਾ ਏ।
ਤੁਸੀਂ ਕਿੱਥੇ ਦੇਖਿਆ?
ਕੈਂਪਿੰਗ ਆ ਉੱਥੇ ਜੀ ਹੀਰ ਜੀਰਕਪੁਰ ਗਏ ਸੀ, ਜੀਰਕਪੁਰ ਅਸੀਂ। ਅੱਛਾ,
ਕਦੋਂ
ਅਸੀਂ ਗਏ ਤੇ ਹੁਣ ਫੇਰ ਜਾਣਾ ਦੁਬਾਰਾ।
ਕਦੋਂ?
ਜੇ ਜਾਣਾ ਤਾਂ ਟਿਕਟ ਬੁੱਕ ਕਰਾ।
ਇਹ ਕੋਈ ਪਤਾ ਨਹੀਂ ਛੁੱਟੀਆਂ ਫਿਰ ਤੈਨੂੰ ਫਿਰ ਤੈਨੂੰ ਨੰਬਰ ਜ਼ਿਆਦਾ ਲੈਣੇ ਪੈਣਗੇ।
ਕਿੱਥੇ ਆ ਉਹ ਬਾਹਰਲੇ ਖੇਤਰ ਕਿਹੜੇ
ਉਹ ਪੜ੍ਹਦੀ ਤਾਂ ਤੂੰ ਪਹਿਲਾਂ ਹੀ ਨਹੀਂ ਹੈਗੀ। ਉਹ ਵੀ ਨਾਲੇ ਸਿੱਟ ਦਿੰਦੀ। ਉਹ ਵੀ ਨਕਲ ਮਾਰ ਕੇ।
ਆ? ਨਕਲ ਨੁਕਲ ਕੁਛ ਨਹੀਂ ਮਾਰਦੀ ਹੈਗੀ ਮੈਂ।
ਫਿਰ ਨੰਬਰ ਇੰਨੇ ਲੈ ਕੇ ਤੈਂ ਕੀ ਕਰਿਆ ਭਰਾ?
ਦਾਦੂ, ਸਿਰਫ ਪਹਿਲੀ ਵਾਰ ਹੈ, ਨਹੀਂ ਮੇਰੇ ਦਸ ਤੋਂ ਘੱਟ ਨੇ।
ਅੱਛਾ, ਕਿੰਨਿਆਂ ਚੋਂ ਪੰਜ ਆਏ ਨੇ?
ਉਹ ਵੀ ਮੈਂ ਪੜ੍ਹੀ ਨਹੀਂ ਤੀ ਪੰਦਰਾਂ ਤੋਂ।
ਪੰਦਰਾਂ ਤੋਂ ਪੰਜ ਆਏ ਨੇ, ਫਿਰ ਤਾਂ ਠੀਕ ਆ।
ਨਹੀਂ, ਅੱਧੇ ਨੰਬਰ ਜ਼ੀਰੋ ਪੁਆਇੰਟ ਪੰਜ ਪੁਆਇੰਟ।
ਮੈਂ ਤੈਨੂੰ ਸ਼ਾਬਾਸ਼ ਦਿੰਨਾ,
ਮੈਂ ਮੈਂ ਪੜ੍ਹੀ ਨਹੀਂ ਤੀ, ਇਸ ਕਰਕੇ ਹੋਇਆ ਨਹੀਂ ਮੇਰੇ ਦਸ ਤੋਂ ਘੱਟ ਨੰਬਰ ਆਂਦੇ।
ਮੈਂ ਤੈਨੂੰ ਸ਼ਾਬਾਸ਼ ਦਿੰਨਾ। ਐਨੇ ਨੰਬਰ ਤਾਂ ਬਿਨਾਂ ਬੈਗ ਲਿਜਾਈ ਤੇ ਆਈ ਜਾਣਗੇ। ਹੋਰ
ਆਹ ਭੁੰਡੀਆਂ ਜੀ ਸਾਡੇ ਜਿੱਥੇ ਲੋਨ ਦੇ ਵਿੱਚ ਹੁੰਦਾ ਨੀ
ਖੜ ਜਾ, ਖੜ, ਤੇਰੇ ਮੂੰਹ ਤੇ ਮੱਛਰ ਬੈਠਾ, ਖੜ ਜਾ।
ਹੈਂ,
ਨਾ।
ਹਾਂ, ਮਾਰਨਾ ਨਹੀਂ।
ਘੱਟ ਜੂਗਾ ਇੱਕ। ਆ ਬੂਤੜੀ ਬੂਤੜੀ ਜੀ ਕਿੰਨੀ ਫਿਰ ਰਹੀ ਆ
ਬਹੁਤ ਆ ਗਈ।
ਆਹੀ ਆਂਟੀ, ਸਕੂਲ ਦੇ ਵਿੱਚ ਨੀਚੇ ਘਾਹ ਦੇ ਜਿਹੜੇ ਸਾਡੇ ਸਕੂਲ ਦਾ ਲਾਨ ਆ, ਗਰਾਊਂਡ ਸਕੂਲ ਦੇ ਵਿਚਾਲੇ, ਉੱਥੇ ਸਾਨੂੰ ਅਸੈਂਬਲੀ ਕਰਾਉਂਦੇ ਸਵੇਰੇ ਸਵੇਰੇ।
ਆਪਣੇ ਸਿਰਾਂ।
ਹਾਏ, ਪਤਾ ਨਹੀਂ ਕੀ ਹੁੰਦੀ ਆ, ਮੱਕੜੀਆਂ ਜੀ ਵਰਗੀ ਉੜਦੀਆਂ ਫਿਰਦੀ ਨੇ। ਸਾਡੀ ਅੱਜ ਮੇਰੇ ਬਲੂ ਡਰੈਸ ਪਾਈ ਹੋਈ ਸੀ, ਸਾਰੀ ਮੇਰੇ ਤੇ ਆ ਕੇ ਬਹਿ ਗਈਆਂ।
ਹੂੰ ਇੰਨਾ ਚੰਗਾ ਤੈਨੂੰ ਉਡਾ ਕੇ ਨਹੀਂ ਲੈ ਗਈਆਂ ਵੀ ਚੱਲ ਐ।
ਹੋਰ ਸਾਰੀਆਂ ਨਹੀਂ, ਮਤਲਬ ਸਾਰੀਆਂ ਨਹੀਂ, ਸਾਰੇ ਬੱਚੇ।
ਜਾਂ ਸਾਰੀਆਂ ਮੱਖੀਆਂ ਬੈਠੀਆਂ, ਫਿਰ ਤੈਨੂੰ ਉਡਾ ਕੇ ਲੈ ਜਾਣਗੀਆਂ ਐ।
ਹਾਂ, ਪਤਾ ਨਹੀਂ ਕਿੱਥੇ ਸਿੱਟਣਗੀਆਂ।
ਉਹ ਹਾਏ, ਅੱਡੀ ਅੱਡੀ
ਫਿਰ ਲੋਕ ਲੋਕ ਪਤਾ ਕਿਵੇਂ ਫੜਨਗੇ? ਐ ਥੱਲੇ ਪਜਾਮਾ ਫੜ ਲੈਣਗੇ।
ਮੈਂ ਕਿਹਾ ਉਹ ਅੱਡੀ ਅੱਡੀ ਆ ਕੇ ਨੇ।
ਅੱਛਾ, ਆ ਫਿਰ ਲੋਕਾਂ ਨੇ ਤਾਂ ਐਂ ਫੜਨਾ ਵੀ ਫੜ ਲਈ ਅਸੀਂ ਨਵਰੂਪ ਨੂੰ। ਫੇ ਵਰਦੀ ਵਰਦੀ ਨਵਰੂਪ ਥੱਲੇ ਰਹੇ, ਨਵਰੂਪ ਉੱਪਰ।
ਹਾਂ, ਦਾਦੀ ਤੋਂ ਨਾ ਕੀ ਚਾਰ ਪੜਾ।
ਉਹ ਦੇਖੀ ਕਿੱਡਾ ਢੇਰ ਲਾਤਾ ਉਹਨਾਂ ਦਾ।
ਅਸੀਂ ਤਾਂ ਰਿਓ ਆ ਇੱਧਰ ਪਾ ਲੈਣਾ ਇਹ ਚੱਕਾ ਕੇ
ਇੱਥੇ ਸਿੱਟ ਲਏ ਵੇ ਆ ਉਰੇ ਉੱਥਰ ਜਾਂ ਉਹ
ਉੱਧਰ ਆ ਉੱਥੇ ਜਿੱਥੇ ਟੈਂਟ ਲਾਉਣਾ ਜਾਂ ਉੱਥੇ ਕੈਂਪਿੰਗ ਕਰਨੀ,
ਦਾਦੂ, ਆਹ ਜਿਹੜਾ ਉਰੇ ਹੈ ਨੀ,
ਪਰਾਂ
ਉੱਥੇ ਕੈਂਪਿੰਗ ਕਰਨੀ ਆ, ਕੈਂਪਿੰਗ।
ਜਾਂ ਉਹ ਖੇਤ ਚ ਪਾ ਦੋ ਆਪਣੇ ਚ।
ਆਹ ਜਿਹੜਾ ਉਰੇ ਹੈਗਾ ਨੀ, ਪਤਾ ਨੀ ਕੀ ਵੀ ਕਿਹੜੀ ਹੋਈ ਆ ਉਰੇ ਪੂਰੇ ਹਾਂ ਹਸਪਤਾਲ ਚ ਨੇ।
ਜਾਮਣਾ ਇੰਨੀਆਂ ਆ ਢੇਰ ਲੱਗਿਆ ਵਾ।
ਨਹੀਂ ਨਾ ਮੈਂ ਖੁੱਲ ਜਾਂਦੀ ਆ, ਮੈਂ ਬੱਸਾਂ ਬਹਿੜੇ ਖੁੱਲ ਜਾਂਦਾ, ਲੋਕਾਂ ਨੇ ਘਰ ਪਾ ਜਾਂਦੇ ਆ, ਇਹਨਾਂ ਨੂੰ ਦਰਵਾਜ਼ਾ ਲਾ ਲਈ ਇਹਨੂੰ ਦਰਵਾਜ਼ਾ।
ਥੋੜੀਆਂ ਹੋਰ ਹੋ ਜਾਣਗੀਆਂ ਜਣੀ। ਫੌੜੇ ਨਾਲ ਇਕੱਠੀਆਂ ਕਰਨੀਆਂ ਪੈਂਦੀਆਂ ਨੇ ਇਹ, ਦੇਖ ਲਾ।
ਅੱਛਾ, ਇਹ ਕਹਿੰਦੀ ਹਸਪਤਾਲ ਖੁੱਲੂਗਾ, ਮੈਂ ਮੈਂ ਤਾਂ ਦਰਵਾਜ਼ਾ ਲਾਉਣਾ ਕਿਤੇ ਖੁੱਲ ਕੇ ਸਾਡੇ ਨਾਲ ਸਿੰਗ ਮਾਰੇ।
ਮੈਂ ਬਹੁਤ ਕਾਲ ਕਰੋੜ ਨਹੀਂ ਬਣਾਣਾ ਆਠੇ ਹਸਪੀਟਲ।
ਕੀ
ਇੱਕ ਹੋਰ ਪਤਾ ਨਹੀਂ ਕੀ ਕਰਤੀ ਮੰਮੀ ਦੱਸ ਰਹੀ ਸੀ।
ਫਿਰ ਤਾਂ ਸਭ ਤੋਂ ਪਹਿਲਾਂ ਪੂਪੂ ਦਵਾਈ ਲੈ ਕੇ ਆਊ।
ਚਲੋ ਉੱਥੇ ਉਹ ਫੋਟੋ ਖਿੱਚ ਲਈ।
ਮੇਰੇ ਗੁੱਤ ਖੁੱਲ ਗਈ।
ਖਾਸੀ ਬਣ ਗਈ। ਦੇਖਾਂਗੇ।
ਲਓ ਜੀ, ਅੱਜ ਅਸੀਂ ਚੱਲੇ ਪਟਿਆਲੇ। ਪਟਿਆਲੇ ਮੈਂ ਉਮੀਦ ਕਰਦਾ ਵੀ ਸਾਰੇ ਚੜ੍ਹਦੀ ਕਲਾ ਵਿੱਚ ਹੋਵਾਂਗੇ ਤੇ ਚੜ੍ਹਦੀ ਕਲਾ ਵਿੱਚ ਰਹੇਂਗੇ। ਰੱਬ ਅੱਗੇ ਅਰਦਾਸ ਕਰਨੀ ਆ ਵੀ ਸਾਰੇ ਤੰਦਰੁਸਤੀ ਬਖਸ਼ੀ। ਸਾਡੇ ਕੋਈ ਨਾ ਖਾਸੀ ਪੁਰਾਣੀ ਦੀ ਸਕੂਟਰੀ ਹੋਵੇ ਨਾ,
ਅੱਠ ਨੌ ਸੌ।
ਹਾਂ ਸਤਾਰਾਂ ਚ ਲਈ ਤੀ ਉਹ ਸਕੂਟਰੀ, ਅੱਜ ਮੈਂ ਵੇਚਤੀ। ਉਹਦਾ ਲਿਖ ਲਿਖਾ ਜੀ ਕਰਾਉਣੀ ਆ ਤੇ ਉਹਦੇ ਥਾਂ ਤੇ ਦੇਖਦੇ ਹਾਂ ਕੋਈ ਜੇ ਨਵੀਂ ਮਿਲੀ ਠੀਕ ਆ, ਨਹੀਂ ਕੋਈ ਪੁਰਾਣੀ ਦੇਖ ਲਾਂਗੇ। ਕਿਉਂ ਕੋਈ ਕੰਮ ਕੁੰਮ ਤਾਂ ਹੈਗਾ ਨਹੀਂ ਇੰਨਾ, ਜਾਂ ਤਾਂ ਕੋਈ ਡਿਊਟੀ ਤੇ ਜਾਂਦੇ ਹੋਈਏ। ਬਾਕੀ ਦੇਖਾਂਗੇ ਜਿਹੋ ਜਿਹਾ ਮੂਡ ਬਣਿਆ, ਨਵੀਆਂ ਵੀ ਦੇਖਾਂਗੇ ਜਿਹੋ ਜਿਹੀਆਂ ਹੋਈਆਂ। ਚਲੋ ਜੀ ਹੁਣ ਚੱਲਦੇ। ਤੂੰ ਇਹਨੂੰ ਵੀ ਲੈ ਕੇ ਜਾਣਾ ਨਾਲ,
ਇਹ ਵੀ ਤਾਂ ਸਕੂਟਰੀ ਦੇਖ।
ਸਕੂਟਰੀ ਦੇਖਣ ਇਹ ਵੀ ਜਾਊ।
ਹਮ
ਚਲੋ ਆਪਾਂ ਚੱਲਦੇ ਹਾਂ ਹੁਣ।
ਸਿਖਾ ਦੇ ਸਕੂਟਰੀ ਸਿਖਾ ਦੇ।
ਹੈਂ ਐ ਸਕੂਟਰੀ ਸਿੱਖ ਕੇ ਗਿਆ ਤੂੰ, ਗੱਡੀ ਸਿੱਖ। ਹਾਂ ਜਾਂ ਉਹਦਾ ਗਾਣਾ ਕਹਿੰਦਾ ਹਾਰ ਲੈ ਲਿਆਉਣੇ।
ਹਾਰ ਲੈ, ਹਾਰ ਲੈ ਲਈਏ ਹਾਰ। ਦੇਖ ਕਿੰਨੀ ਭੀੜ ਆ, ਬਹੁਤ ਜ਼ਿਆਦਾ। ਦੁੱਖ ਨਿਵਾਰਕ ਲੰਘਿਆ ਨਹੀਂ ਜਾਂਦਾ।
ਹਾਂ ਅੱਜ ਤਾਂ ਕਿਣਮਣ ਕਾਣੀ ਜੀ ਹੋਈ ਜਾਂਦੀ ਆ ਸਾਰੇ ਪਾਸੇ।
ਹਾਂ, ਅਸੀਂ ਚੱਲੇ ਬੈਸ ਵਾਲਿਆਂ ਦੇ, ਪਤਾ ਨਹੀਂ ਬੈਸ ਵਾਲੇ ਨੇ ਚੇਤ ਕਰ। ਐਵੇਂ ਕਹਿੰਦੇ ਸੀ ਸਤਾਰਾਂ ਸੌ ਦਾ ਦਵਾਂਗੇ ਵੀ ਜੇ ਮੋਟਰਸਾਈਕਲ ਲੈ ਕੇ ਜਾਏਂਗੇ ਤੁਸੀਂ ਕਿਵੇਂ?
ਅੱਛਾ ਇਹ ਤਾਂ ਅਕਸੈਸਰੀ ਚ ਆਉਂਦੇ ਨੇ, ਚਾਹੇ ਤੂੰ ਹੁਣ ਲੈ ਜਾ ਇਹ।
ਹਾਂ, ਨਾ ਕਿ ਮੈਂ ਕਿ ਬੋਲਟ ਦੇ ਨਾਲੇ ਲੈ ਜਾਂਗੇ ਅਸੀਂ,
ਹੋਰ ਨਹੀਂ ਇਹ ਤਾਂ ਸਿੰਪਲ ਜਿਹੇ ਨੇ,
ਉਹਦੇ ਵਿੱਚ ਰੱਖ ਲਿਓ।
ਸਿੰਪਲ ਆ, ਛੱਲੇ ਛੁੱਲੇ ਜਿਹੇ ਨੇ। ਦੇਖ ਕੇ ਵੀ ਕੋਈ ਥੱਲੇ ਸੱਪ ਸੁੱਪ ਨਾ ਮਾਰਦੀ। ਓ ਵਾਹਿਗੁਰੂ, ਮੈਂ ਜਿੰਦਾ ਲੈ ਆਇਆ ਮੈਂ ਲੈ ਹੈਂ। ਆ ਫੜੀ ਸਭ ਕਰ,
ਆਹੋ, ਲਾਈਟਾਂ ਬੰਦ ਕਰ ਲੈ, ਫੜਾ ਦੇ ਹੁਣ।
ਲੋਕ ਲਾਉਣਾ ਮੈਂ। ਹਲ ਚੱਲਦੀ ਆ।
ਬੰਦ ਕਰਦਾ।
ਹਾਂ।
ਲਓ ਜੀ, ਅੱਜ ਦੀ ਵੀਡੀਓ ਇੱਥੇ ਹੀ ਕਰਦੇ ਹਾਂ ਸਮਾਪਤ। ਅਤੇ ਕਮੈਂਟ ਵੀ ਕੀਤੇ ਹੋਏ ਨੇ ਬਹੁਤ ਨੇ, ਬਹੁਤ ਵਧੀਆ ਕਮੈਂਟ। ਕੀ ਕੀ ਕਰਿਆ ਤੇ ਇੱਕ ਤਾਂ ਤੀ ਉਹਦਾ, ਹਾਂ, ਵੀ ਜਿਹਦੇ ਆਪਾਂ ਫਰਜ਼ ਹੁੰਦਾ ਨਿਭਾਉਣਾ ਜ਼ਰੂਰੀ ਆ, ਠੀਕ ਆ ਨਾ?
ਸਾਰਿਆਂ ਨੇ ਵਧੀਆ ਕੀਤਾ। ਆਪਾਂ ਸੰਦਾ
ਇਹ ਨਾ ਸਮਝੋ ਵੀ ਆਪਾਂ ਬਸ ਇੱਕ ਜਿਹੜਾ ਆਪਣਾ ਜੰਮਿਆ ਹੋਇਆ ਉਹਦਾ ਹੀ ਕਰਨਾ, ਜਿਹੜੀਆਂ ਰਿਸ਼ਤੇਦਾਰੀਆਂ ਹੁੰਦੀਆਂ ਉਹ ਵੀ ਕਾਇਮ ਰੱਖਣੀਆਂ ਪੈਂਦੀਆਂ ਨੇ। ਆਪਣਾ ਫਰਜ਼ ਪੂਰਾ ਕਰੋ। ਬਾਕੀ ਅੱਜ ਵੀਡੀਓ ਜਿਹੜੀ ਵਿੱਚ ਪਾਈ ਹੋਈ ਆ, ਉਹ ਥੋੜ੍ਹੀ ਪਿਛਲੀ ਵੀ ਵਿੱਚ ਐਡ ਕਰੀ ਆ, ਜਿਵੇਂ ਕਿ ਪਿੱਛੇ ਸਬਜ਼ੀ ਲੈਣ ਜਾਂਦੇ ਤੀ ਅਸੀਂ, ਉਹ ਵਿੱਚ ਆ।
ਕੱਲ੍ਹ ਪਰਸੋਂ ਗਏ ਥੇ।
ਹਾਂ, ਕੱਲ੍ਹ ਪਰਸੋਂ ਗਏ ਤੀ। ਹਾਂ, ਬਾਕੀ ਤਾਂ ਠੀਕ ਆ ਤਕਰੀਬਨ। ਅਤੇ ਅੱਜ ਸ਼ਹਿਰ 'ਚ ਵੀ ਗਏ ਤੀ ਅੱਜ। ਹਾਂ, ਹੁਣੇ ਥੋੜ੍ਹਾ ਚਿਰ ਪਹਿਲਾਂ ਹੀ ਸੱਪ ਆ ਗਿਆ ਤੀ ਦੂਆ, ਜਿਹਨੂੰ ਦਮੂਹਾ ਕਹਿੰਦੇ ਨੇ।
ਦਮੋਹਾ।
ਹਾਂ, ਹੁੰਦਾ ਤਾਂ ਦਮੂਹਾ, ਇਹ ਮੂੰਹ ਤਾਂ ਇੱਕੇ ਹੁੰਦਾ, ਜਾਣੀ ਉਹ ਸ਼ੇਪ ਉਹਦੀ ਪਿੱਛੋਂ ਵੀ ਉਹੋ ਜਿਹੀ ਹੁੰਦੀ ਆ ਜਿਹੋ ਜਿਹੀ ਮੂਹਰੇ ਹੁੰਦੀ ਆ। ਅਤੇ ਮੈਂ ਹੁਣ ਆਪਾਂ ਕਿਸੇ ਨੂੰ ਮਾਰੀਏ ਕੋਈ ਫਾਇਦਾ ਨਹੀਂ ਹੈਗਾ। ਖੇਤਾਂ 'ਚ ਖਬਰਾਂ ਕਿੰਨੇ ਕੁ ਫਿਰਦੇ ਨੇ, ਉਹਨੂੰ ਫੜ ਕੇ ਦੂਰ ਛੱਡਿਓ ਬਸ, ਹੋਰ ਕੀ ਆ। ਰਾਤ ਨੂੰ ਆਪਣਾ ਦੇਖ ਕੇ ਨਿਕਲੋ, ਥੱਲੇ ਪੈਰ ਪੂਰ ਧਰਿਆ ਜਾਂਦਾ, ਫਿਰ ਮੁਸ਼ਕਲ ਹੋ ਜਾਂਦੀ ਆ। ਕਈ ਵਾਰ ਬੂਟ ਬਾਟ ਪਾਉਣੇ ਪੈਂਦੇ ਨੇ, ਉਹ ਝਾੜ ਕੇ ਪਾ ਲਓ। ਸਿਆਲਾਂ ਦੇ ਵਿੱਚ ਹੁੰਦੀਆਂ ਨੇ ਚੀਜ਼ਾਂ ਇਹ ਬਹੁਤ ਬਰੀਕ ਬਰੀਕ, ਜਿਵੇਂ ਸਪੋਲੀਏ ਹੁੰਦੇ ਨੇ, ਉਹ ਚੀਜ਼ਾਂ ਹੁੰਦੀਆਂ ਨੇ ਘਰਾਂ ਦੇ ਵਿੱਚ ਆਮ ਆ ਜਾਂਦੀਆਂ ਨੇ। ਜਾਣੀ ਸਪਰੇਅ ਸਪਰੂ ਮਾੜਾ ਮੋਟਾ ਆਪਣੇ ਐਗਰੀਕਲਚਰ ਵਾਲਿਆਂ ਨੂੰ ਲੈ ਕੇ ਕਰਨੀਆਂ ਚਾਹੀਦੀਆਂ, ਉਹਦੇ ਮੁਸਕ ਸਮੈਲ ਨਾਲ ਨਹੀਂ ਆਉਂਦੀਆਂ ਹੈਗੀਆਂ। ਬਾਹਲੀਆਂ ਹਾਰਡ ਵੀ ਨਹੀਂ ਕਰਨੀਆਂ ਚਾਹੀਦੀਆਂ, ਉਹ ਫਿਰ ਨੱਕ ਨੂੰ ਚੜ੍ਹ ਜਾਂਦੀਆਂ ਜਾਂ ਕੋਈ ਸਾਈਡ ਇਫੈਕਟ ਕਰ ਦਿੰਦੀਆਂ ਨੇ। ਚਲੋ ਬਸ, ਤੈਂ ਕੁਛ ਕਹਿਣਾ?
ਕਮੈਂਟ ਬਹੁਤ ਵਧੀਆ ਕੀਤੇ ਨੇ ਸਾਰੇ।
ਹਾਂ, ਵਧੀਆ ਵੈਸੇ ਬਹੁਤ ਖੁਸ਼ੀ ਹੋਈ, ਹਾਂ, ਬਹੁਤ ਵਧੀਆ ਲੱਗਿਆ।
ਤੇ ਇੱਕਣੀ ਕਰਦੇ ਰਿਹਾ ਕਰੋ।
ਕਮੈਂਟ ਦੇ ਵਿੱਚ ਤਾਂ ਇੱਕ ਤਾਂ ਉਹ ਹੀ ਬੱਚੇ ਬਾਰੇ ਦੱਸਿਆ ਵੀ ਉਹ ਸਾਹਮਣੇ ਨਹੀਂ ਆਇਆ ਹੈ ਨਾ, ਗਗਨੀ ਦਾ।
ਹਾਂ, ਗਗਨੀ ਦੇ ਉਹ ਸਕੂਲ ਗਿਆ ਵਾ।
ਹਾਂ, ਗਗਨੀ ਦਾ ਹੀ ਆ ਵੈਸੇ, ਉਹ ਸਮਝ ਨਹੀਂ ਲੱਗੀ, ਸਕੂਲ ਗਿਆ ਹੋਇਆ ਸੀ ਉਹ।
ਜੇ ਗਗਨੀ ਦਾ ਬੱਚੇ ਬਾਰੇ ਕਹਿੰਦੇ ਨੇ ਨਾ ਵੀ ਉਹ ਗਗਨੀ ਦਾ ਬੱਚਾ ਸਕੂਲ ਗਿਆ ਵਾ ਤੇ ਉਹ ਆਇਆ ਤੀ ਸਵਾ ਦੋ, ਦੋ ਵੀਹ ਤੇ।
ਹੂੰ। ਹਾਂ ਹਾਂ। ਚਲੋ ਬਾਕੀ ਫਿਰ ਹੋਰ ਵੀਡੀਓ ਬਣਾਵਾਂਗੇ।
ਚਲੋ ਜੀ, ਹੁਣ ਅਸੀਂ ਕਰਦੇ ਹਾਂ ਬੰਦ।
ਸ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਵੀਡੀਓ ਦੇਖਦੇ ਨੇ ਅਤੇ ਕਮੈਂਟ ਕਰਦੇ, ਬਹੁਤ ਬਹੁਤ ਸ਼ੁਕਰੀਆ। ਉਮੀਦ ਕਰਦਾ ਸਾਡੀ ਵੀਡੀਓ ਤੁਹਾਨੂੰ ਲਾਈਕ ਅਤੇ ਪਸੰਦ ਆਉਂਦੀ ਹੋਊਗੀ। ਸਾਨੂੰ ਵੀ ਅਜੇ ਪਤਾ ਕਿੰਨੀ ਕਿਵੇਂ ਪਾਉਣੀ ਆ, ਕਿਵੇਂ ਨਹੀਂ। ਚਲੋ ਸਾਰਿਆਂ ਦਾ ਕਰਦਾ ਧੰਨਵਾਦ, ਇੱਥੇ ਹੀ ਕਰਦੇ ਹਾਂ ਵੀਡੀਓ the and.
ਹੂੰ।
ਸਤਿ ਸ਼੍ਰੀ ਅਕਾਲ।